ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਕਿਸੇ ਨੇ ਲੇਖ ਸੰਜੋਗ ਬੰਨੇ ਹੋਏ ਨੇ, ਤੁਹਾਡੇ ਘਰ ਦੇ ਵਿੱਚ ਵਿਆਹ ਨੂੰ ਲੈ ਕੇ, ਤੁਹਾਡੇ ਰਿਸ਼ਤੇ ਨੂੰ ਲੈ ਕੇ ਰੁਕਾਵਟਾਂ ਆ ਰਹੀਆਂ ਨੇ, ਜਿਸ ਤਰ੍ਹਾਂ ਦਾ ਤੁਸੀਂ ਰਿਸ਼ਤਾ ਚਾਹੁੰਦੇ ਹੋ ਉਹ ਤੁਹਾਨੂੰ ਰਿਸ਼ਤਾ ਨਹੀਂ ਮਿਲ ਰਿਹਾ, ਤੇ ਜਾਂ ਫਿਰ ਰਿਸ਼ਤਾ ਤੈਅ ਹੋ ਕੇ ਡੇਟ ਫਿਕਸ ਹੋ ਕੇ ਮੈਰਿਜ ਦੀ ਤੇ ਰਿਸ਼ਤੇ ਤੋਂ ਨਾ ਹੋ ਜਾਂਦੀ ਹੈ। ਜੇਕਰ ਤੁਸੀਂ ਵੀ ਇਸ ਪ੍ਰੋਬਲਮ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਇਹ ਕੁਝ ਛੋਟੇ-ਛੋਟੇ ਉਪਾਅ ਜ਼ਰੂਰ ਕਰੋ, ਕਿਉਂਕਿ ਜਦੋਂ ਸਾਡੇ ਰਿਸ਼ਤੇ ਨੂੰ ਲੈ ਕੇ ਰੁਕਾਵਟ ਆਉਂਦੀ ਏ ਤਾਂ ਸਾਨੂੰ ਇੱਦਾਂ ਲੱਗਦਾ ਏ ਕਿ ਜਿਵੇਂ ਸਾਡੇ ਕਿਸੇ ਨੇ ਲੇਖ ਸੰਜੋਗ ਬੰਨੇ ਹੋਏ ਨੇ। ਤੇ ਜੇਕਰ ਤੁਹਾਡੇ ਕਿਸੇ ਨੇ ਲੇਖ ਸੰਜੋਗ ਵੀ ਬੰਨੇ ਹੋਣਗੇ ਤਾਂ ਉਹ ਪ੍ਰੋਬਲਮ ਵੀ ਤੁਹਾਡੀ ਦੂਰ ਹੋ ਜਾਵੇਗੀ ਤੇ ਦੋ ਦਿਨ ਦੇ ਵਿੱਚ ਤੁਹਾਡਾ ਵਿਆਹ ਹੋ ਜਾਵੇਗਾ, ਰਿਸ਼ਤਾ ਪੱਕਾ ਹੋ ਕੇ। ਇਹ ਉਪਾਅ ਬਿਲਕੁਲ ਛੋਟੇ-ਛੋਟੇ ਨੇ ਤੇ ਇਹਨਾਂ ਨੂੰ ਕਰਨ ਦੇ ਲਈ ਸਾਨੂੰ ਕੁਝ ਜ਼ਿਆਦਾ ਚੀਜ਼ ਖਰਚ ਕਰਨ ਦੀ ਵੀ ਜ਼ਰੂਰਤ ਨਹੀਂ। ਅਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਇਹ ਛੋਟੇ-ਛੋਟੇ ਉਪਾਅ ਕਰਕੇ ਆਪਣੇ ਬੱਚਿਆਂ ਦੇ ਤੇ ਆਪਣੇ ਪਰਿਵਾਰ ਦੇ ਕਿਸੇ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਜੋ ਆ ਰਹੀਆਂ ਰੁਕਾਵਟਾਂ ਨੇ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਤੇ ਇਹ ਉਪਾਅ ਬੱਚੇ ਵੀ ਕਰ ਸਕਦੇ ਨੇ ਜਿਨ੍ਹਾਂ ਦੇ ਵਿਆਹ ਨੂੰ ਲੈ ਕੇ ਪ੍ਰੋਬਲਮ ਹੋ ਰਹੀ ਏ, ਉਮਰ ਜਾ ਰਹੀ ਏ ਉਹਨਾਂ ਦੀ ਵਿਆਹ ਦੀ, ਤੇ ਜਾਂ ਫਿਰ ਬੱਚਿਆਂ ਦੇ ਭੈਣ ਭਰਾ ਤੇ ਉਹਨਾਂ ਦੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਇਹ ਉਪਾਅ ਅਸੀਂ ਕਿਵੇਂ ਕਰਨਾ ਏ, ਕਿਸ ਤਰੀਕੇ ਦੇ ਨਾਲ ਤੇ ਕਿੰਨੀ ਵਾਰ ਕਰਨਾ ਏ, ਕਿਸ ਦਿਨ ਕਰਨਾ ਏ, ਇਹ ਅਸੀਂ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਕਿਸੇ ਦੇ ਘਰ ਦੇ ਵਿੱਚ ਜਾਂ ਆਪਾਂ ਕਿਸੇ ਰਿਸ਼ਤੇਦਾਰੀ ਤੇ ਜਾਂ ਕਿਸੇ ਰਿਲੇਟਿਵ ਦੇ ਕੋਲ ਜਾਂਦੇ ਹਾਂ, ਉੱਥੇ ਅਕਸਰ ਹੀ ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ ਸਾਡੀ ਲੜਕੀ ਜਾਂ ਲੜਕੇ ਦੇ ਲਈ ਕੋਈ ਵਧੀਆ ਰਿਸ਼ਤਾ ਨਹੀਂ ਮਿਲ ਰਿਹਾ। ਰਿਸ਼ਤੇ ਆਉਂਦੇ ਬਹੁਤ ਨੇ, ਪਰ ਜਿਸ ਤਰ੍ਹਾਂ ਦਾ ਅਸੀਂ ਰਿਸ਼ਤਾ ਚਾਹੁੰਦੇ ਹਾਂ ਸਾਨੂੰ ਮਿਲਦਾ ਨਹੀਂ। ਜਿਸ ਤਰ੍ਹਾਂ ਦਾ ਅਸੀਂ ਰਿਸ਼ਤਾ ਚਾਹੁੰਦੇ ਹਾਂ ਉਸ ਤਰ੍ਹਾਂ ਦਾ ਸਾਨੂੰ ਮਿਲਦਾ ਵੀ ਨਹੀਂ ਹੁੰਦਾ। ਜ਼ਿਆਦਾ ਪ੍ਰੋਬਲਮ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹੀ ਹੈ।
ਤੇ ਜਾਂ ਫਿਰ ਜੇ ਸਾਨੂੰ ਰਿਸ਼ਤਾ ਮਿਲਦਾ ਹੀ, ਸਾਨੂੰ ਜਿਸ ਤਰ੍ਹਾਂ ਦਾ ਅਸੀਂ ਚਾਹੁੰਦੇ ਹਾਂ ਰਿਸ਼ਤਾ ਮਿਲ ਜਾਂਦਾ ਹੈ, ਪਰ ਉਹ ਰਿਸ਼ਤਾ ਤੈਅ ਹੋ ਕੇ ਵਿਆਹ ਦੀ ਡੇਟ ਫਿਕਸ ਹੋ ਕੇ ਟੁੱਟ ਜਾਂਦਾ ਹੈ। ਸੋ ਇਸ ਤਰ੍ਹਾਂ ਦੀਆਂ ਪ੍ਰੋਬਲਮ ਸਾਨੂੰ ਉਸ ਸਮੇਂ ਆਉਂਦੀਆਂ ਨੇ ਜਾਂ ਤਾਂ ਸਾਡੇ ਕੋਈ ਗ੍ਰਹਿ ਦੋਸ਼ ਹੁੰਦੇ ਨੇ, ਰਾਹੂ ਕੇਤੂ ਦੇ ਕੋਈ ਪ੍ਰੋਬਲਮ ਹੁੰਦੀ ਏ, ਸ਼ਨੀ ਦੋਸ਼ ਹੁੰਦਾ ਏ, ਜਾਂ ਇਹ ਪ੍ਰੋਬਲਮ ਹੁੰਦੀਆਂ ਨੇ, ਤੇ ਜਾਂ ਫਿਰ ਸਾਡੇ ਨੇ ਕਿਸੇ ਨੇ ਸਾਡੇ ਲੇਖ ਸੰਜੋਗ ਬੰਨੇ ਹੁੰਦੇ ਨੇ, ਉਹਨਾਂ ਦੇ ਕਰਕੇ ਵੀ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ। ਸੋ ਜੇਕਰ ਤੁਸੀਂ ਇਹ ਉਪਾਅ ਕਰ ਲੋਗੇ ਤਾਂ ਇਹ ਸਾਰੀਆਂ ਹੀ ਪ੍ਰੋਬਲਮ ਨੇ ਜਿਹੜੀਆਂ ਤੁਹਾਡੀਆਂ ਦੂਰ ਹੋ ਜਾਣੀਆਂ, ਕਿਉਂਕਿ ਇਹ ਸਾਰੇ ਉਪਾਅ ਅਲੱਗ-ਅਲੱਗ ਪ੍ਰੋਬਲਮ ਦੇ ਨੇ। ਇਹ ਸਾਰੇ ਹੀ ਤੁਸੀਂ ਜੇ ਕਰ ਸਕਦੇ ਹੋਏ ਤਾਂ ਸਾਰੇ ਕਰ ਸਕਦੇ ਹੋ, ਨਹੀਂ ਤਾਂ ਫਿਰ ਇਹਨਾਂ ਦੇ ਵਿੱਚੋਂ ਜੋ ਤੁਹਾਨੂੰ ਸਹੀ ਲੱਗਦਾ, ਸੌਖਾ ਜਿਸ ਨੂੰ ਤੁਸੀਂ ਕਰ ਸਕਦੇ ਹੋ, ਜ਼ਰੂਰ ਕਰਿਓ। ਉਸ ਦੇ ਨਾਲ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਤੁਹਾਨੂੰ ਕਿੰਨਾ ਫਰਕ ਪਿਆ ਇਸ ਉਪਾਅ ਨੂੰ ਕਰਨ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਸ਼ਨੀਵਾਰ ਦੇ ਦਿਨ ਨੂੰ ਕੀਤੇ ਜਾਣ ਵਾਲੇ ਉਪਾਅ ਦੀ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਮਾਤਾ ਕਾਲੀ ਦੇ ਮੰਦਿਰ ਦੇ ਵਿੱਚ ਜਾ ਕੇ ਸਰੋਂ ਦਾ ਇੱਕ ਤੇਲ, ਸਰੋਂ ਦੇ ਤੇਲ ਦਾ ਇੱਕ ਦੀਵਾ ਜਗਾ ਆਉਂਦੇ ਹੋ ਜਾਂ ਸਰੋਂ ਦਾ ਤੇਲ ਤੁਸੀਂ ਪਾ ਆਉਂਦੇ ਹੋ ਜਗਦੇ ਹੋਏ ਦੀਵੇ ਦੇ ਵਿੱਚ, ਤੇ ਤੁਹਾਡੇ ਉੱਪਰ ਜਿਹੜੀ ਵੀ ਕੋਈ ਪ੍ਰੋਬਲਮ ਹੁੰਦੀ ਏ, ਮੁਸ਼ਕਲ ਹੁੰਦੀ ਏ, ਸ਼ਨੀ ਦੋਸ਼ ਦਾ ਕੋਈ ਹੁੰਦਾਗਾ, ਪ੍ਰੋਬਲਮ ਆ ਰਹੀ ਏ ਉਸ ਕਰਕੇ, ਤੇ ਉਹ ਸਾਰੀ ਦੂਰ ਹੋ ਜਾਂਦੀ ਏ। ਕਿਉਂਕਿ ਤੁਸੀਂ ਇਹ ਕੰਮ ਤਾਂ ਆਰਾਮ ਦੇ ਨਾਲ ਕਰ ਸਕਦੇ ਹੋ, ਕਿਉਂਕਿ ਆਪਾਂ ਗੁਰਦੁਆਰਾ ਸਾਹਿਬ ਤੇ ਆਪਾਂ ਮੰਦਿਰ ਦੇ ਵਿੱਚ ਅਕਸਰ ਹੀ ਜਾਂਦੇ ਹਾਂ। ਸੋ ਜਾ ਕੇ ਤੁਸੀਂ ਮੱਥਾ ਟੇਕ ਕੇ ਮਾਤਾ ਅੱਗੇ ਆਪਣੀ ਅਰਦਾਸ ਬੇਨਤੀ ਕਰਕੇ ਤੇ ਤੁਸੀਂ ਤੇਲ ਦਾ ਦੀਵਾ ਜ਼ਰੂਰ ਜਗਾ ਕੇ ਆਇਆ ਕਰੋ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਹੋਰ ਕੰਮ ਕਰਨਾ, ਸ਼ਨੀਵਾਰ ਦੇ ਦਿਨ ਨੂੰ ਤੁਸੀਂ ਕਾਲੀਆਂ ਚੀਜ਼ਾਂ ਦਾ ਦਾਨ ਕਰਿਆ ਕਰੋ। ਤੁਸੀਂ ਕਾਲੀਆਂ ਚੀਜ਼ਾਂ ਦਾ ਜੇਕਰ ਦਾਨ ਕਰੋਗੇ ਨਾ ਗਰੀਬਾਂ ਦੇ, ਲੋੜਵੰਦਾਂ ਦੇ ਵਿੱਚ, ਤਾਂ ਉਸ ਦਾ ਵੀ ਤੁਹਾਨੂੰ ਫਲ ਮਿਲੇਗਾ। ਤੁਹਾਡੇ ਜਿਹੜੇ ਸ਼ਨੀ ਦੋਸ਼ ਜਾਂ ਗ੍ਰਹਿ ਦੋਸ਼ ਚੱਲ ਰਹੇ ਨੇ, ਰਾਹੂ ਕੇਤੂ ਕਰਕੇ ਜੇਕਰ ਤੁਹਾਡੇ ਰਿਸ਼ਤੇ ਦੇ ਵਿੱਚ ਕੋਈ ਪ੍ਰੋਬਲਮ ਆ ਰਹੀਆਂ ਨੇ, ਉਹ ਵੀ ਦੂਰ ਹੋਣਗੀਆਂ। ਤੇ ਇਸ ਦੇ ਨਾਲ ਤਾਂ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਸਰੋਂ ਦੇ ਤੇਲ ਦਾ ਦਾਨ ਲੋੜਵੰਦ ਗਰੀਬ ਪਰਿਵਾਰਾਂ ਨੂੰ ਜ਼ਰੂਰ ਕਰਿਆ ਕਰੋ। ਇਹ ਸਭ ਤੋਂ ਜ਼ਿਆਦਾ ਉੱਤਮ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਤੁਸੀਂ ਜਿਹੜਾ ਦੂਸਰਾ ਉਪਾਅ ਕਰਨਾ ਹੈ, ਉਹ ਤੁਸੀਂ ਵੀਰਵਾਰ ਦੇ ਦਿਨ ਨੂੰ ਕਰਨਾ ਹੈ। ਵੀਰਵਾਰ ਦੇ ਦਿਨ ਨੂੰ ਜਿੰਨਾ ਵੀ ਹੋ ਸਕੇ ਤੁਸੀਂ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਿਰ ਦੇ ਵਿੱਚ ਪੀਲੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਹੋ। ਜਿਵੇਂ ਪੀਲੀਆਂ ਚੀਜ਼ਾਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਲੱਡੂ ਵੀ ਆ ਜਾਂਦੇ ਨੇ, ਕੇਲੇ ਵੀ ਆਉਂਦੇ ਨੇ। ਸੋ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਲੱਡੂਆਂ ਦਾ ਪ੍ਰਸ਼ਾਦ ਜਾਂ ਕੇਲਿਆਂ ਦਾ ਅਸੀਂ ਲਿਜਾ ਕੇ ਗੁਰਦੁਆਰਾ ਸਾਹਿਬ ਚੜਾ ਕੇ ਆ ਸਕਦੇ ਹਾਂ।
ਸੋ ਪੀਲੀਆਂ ਚੀਜ਼ਾਂ ਦਾ ਤੁਸੀਂ ਜਿੰਨਾ ਦਾਨ ਕਰ ਸਕਦੇ ਹੋ ਤੁਸੀਂ ਜ਼ਰੂਰ ਕਰਿਆ ਕਰੋ। ਜਿਵੇਂ ਪੀਲੀ ਦਾਲ ਹੁੰਦੀ ਏ, ਤੁਸੀਂ ਦਾਲ ਦਾ ਦਾਨ ਵੀ ਕਰ ਸਕਦੇ ਹੋ। ਇਸ ਕਰਕੇ ਇਹ ਇਹਨਾਂ ਨੂੰ ਇੱਕ ਨਾਮ ਦਿੱਤਾ ਗਿਆ ਉਪਾਅ ਦਾ। ਪਰ ਇਹ ਚੀਜ਼ਾਂ ਜੇਕਰ ਅਸੀਂ ਦਾਨ ਕਰਦੇ ਹਾਂ ਨਾ, ਜੋ ਸਾਡੇ ਵਿਆਹ ਦੇ ਰਿਸ਼ਤੇ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ, ਉਹ ਕਈ ਵਾਰ ਸਾਡੇ ਘਰ ਦੇ ਵਿੱਚੋਂ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਜਾਂ ਫਿਰ ਸਾਡੇ ਗ੍ਰਹਿ ਦੋਸ਼, ਸ਼ਨੀ ਦੋਸ਼ ਕਰਕੇ ਸਾਡੇ ਤੇ ਇਹ ਪ੍ਰੋਬਲਮ ਆ ਜਾਂਦੀਆਂ ਨੇ, ਪਰ ਸਾਨੂੰ ਸਮਝ ਨਹੀਂ ਆਉਂਦੀ। ਸਾਨੂੰ ਇਦਾਂ ਹੀ ਹਮੇਸ਼ਾ ਲੱਗਣ ਲੱਗ ਜਾਂਦਾ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ। ਇਹ ਚੀਜ਼ਾਂ ਵੀ ਹੁੰਦੀਆਂ ਨੇ, ਪਰ ਹਮੇਸ਼ਾ ਆਪਾਂ ਇਹ ਚੀਜ਼ਾਂ ਨੂੰ ਨਹੀਂ ਕਹਿ ਸਕਦੇ। ਕਈ ਵਾਰ ਸਾਡੀਆਂ ਗਲਤੀਆਂ ਦੇ ਕਰਕੇ ਵੀ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਹਾਂ ਸੋਮਵਾਰ ਦੇ ਦਿਨ ਦੀ। ਸੋਮਵਾਰ ਦੇ ਦਿਨ ਨੂੰ ਜੇਕਰ ਤੁਸੀਂ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਦਾ ਤੁਸੀਂ ਰਿਸ਼ਤਾ ਚਾਹੁੰਦੇ ਹੋ ਉਸ ਤਰ੍ਹਾਂ ਦਾ ਹੀ ਰਿਸ਼ਤਾ ਤੁਹਾਨੂੰ ਹੋਵੇ, ਕਿ ਤੁਸੀਂ ਪੜ੍ਹੇ ਲਿਖੇ ਹੋ, ਬਿਜ਼ਨਸਮੈਨ ਹੋ, ਤਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਿਹੜਾ ਵੀ ਜੀਵਨ ਸਾਥੀ ਮਿਲੇ ਉਹ ਪੜ੍ਹਿਆ ਲਿਖਿਆ ਬਿਜ਼ਨਸਮੈਨ, ਵਧੀਆ ਘਰ ਪਰਿਵਾਰ ਤੋਂ ਮਿਲੇ। ਕਹਿਣ ਦਾ ਭਾਵ ਕਿ ਮਨ ਚਾਹੇ ਰਿਸ਼ਤੇ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਾਂ ਫਿਰ ਤੁਹਾਡਾ ਰਿਸ਼ਤਾ ਹੋ ਨਹੀਂ ਰਿਹਾ, ਕਾਫੀ ਰੁਕਾਵਟਾਂ ਆ ਰਹੀਆਂ ਨੇ, ਤਾਂ ਸੋਮਵਾਰ ਦੇ ਦਿਨ ਤੁਸੀਂ ਨਹਾਉਣ ਦੇ ਸਮੇਂ ਇੱਕ ਚੁਟਕੀ ਹਲਦੀ ਪਾਣੀ ਦੇ ਵਿੱਚ ਮਿਕਸ ਕਰਕੇ ਉਸ ਦੇ ਨਾਲ ਤੁਸੀਂ ਨਹਾਉਣਾ ਸ਼ੁਰੂ ਕਰ ਦਿਓ। ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ ਤੇ ਜਿਸ ਤਰ੍ਹਾਂ ਦਾ ਤੁਸੀਂ ਰਿਸ਼ਤਾ ਚਾਹੁੰਦੇ ਹੋ ਉਸੇ ਤਰ੍ਹਾਂ ਦਾ ਹੀ ਤੁਹਾਨੂੰ ਰਿਸ਼ਤਾ ਹੋਵੇਗਾ। ਤੇ ਇਸ ਤੋਂ ਇਲਾਵਾ ਇੱਕ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਜੇਕਰ ਤੁਸੀਂ ਕਰ ਲਓਗੇ ਨਾ, ਤੇ ਇਸ ਉਪਾਅ ਦੇ ਨਾਲ ਤਾਂ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ ਕਿ ਤੁਹਾਡਾ ਰਿਸ਼ਤਾ ਹੋਵੇਗਾ ਹੀ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸੱਤ ਤਰ੍ਹਾਂ ਦੀਆਂ ਪੀਲੀਆਂ ਚੀਜ਼ਾਂ ਲੈਣੀਆਂ ਨੇ ਤੇ ਇੱਕ ਤੁਸੀਂ ਪਿੱਤਲ ਦੀ ਪਲੇਟ ਲੈਣੀ ਹੈ। ਉਸ ਦੇ ਵਿੱਚ ਜਿਹੜਾ ਤੁਸੀਂ ਸਵਾ ਮੀਟਰ ਪੀਲਾ ਕੱਪੜਾ ਲੈਣਾ ਹੈ, ਉਸ ਨੂੰ ਤੁਸੀਂ ਨੀਚੇ ਵਿਛਾ ਕੇ ਉਸ ਦੇ ਉੱਪਰ ਪਲੇਟ ਰੱਖ ਕੇ ਤੇ ਜਿਹੜੀਆਂ ਬਾਕੀ ਦੀਆਂ ਪੰਜ ਚੀਜ਼ਾਂ ਹੋਣਗੀਆਂ ਪੀਲੀਆਂ, ਉਹ ਤੁਸੀਂ ਇਸ ਪਲੇਟ ਦੇ ਵਿੱਚ ਰੱਖ ਦੇਣੀਆਂ ਨੇ ਤੇ ਉੱਪਰੋਂ ਦੀ ਤੁਸੀਂ ਗੱਠ ਮਾਰ ਦੇਣੀ ਉਸ ਕੱਪੜੇ ਦੀ, ਜਿਹੜਾ ਤੁਸੀਂ ਪੀਲੇ ਰੰਗ ਦਾ ਸਵਾ ਮੀਟਰ ਕੱਪੜਾ ਲਿਆ ਸੀ। ਉਸ ਕੱਪੜੇ ਦੀ ਗੱਠ ਉਸ ਹੀ ਬੰਦੇ ਤੋਂ ਤੁਸੀਂ ਵਿਅਕਤੀ ਤੋਂ ਮਰਵਾਉਣੀ ਏ ਜਿਸ ਦੀ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਵਿਆਹ ਦੇ ਰਿਸ਼ਤੇ ਨੂੰ ਲੈ ਕੇ ਪ੍ਰੋਬਲਮ ਆ ਰਹੀ। ਉਸ ਤੋਂ ਗੱਠ ਮਰਵਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਉੱਚੀ ਜਗ੍ਹਾ ਤੇ ਰੱਖ ਦੇਣਾ ਹੈ ਕਿ ਜਿੱਥੇ ਕਿਸੇ ਦਾ ਹੱਥ ਨਾ ਲੱਗੇ।
ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਇੱਕੀ ਦਿਨ ਪਿਆ ਰਹਿਣ ਦੇਣਾ, ਸ਼ੁੱਕਰਵਾਰ ਵਾਲੇ ਦਿਨ ਕਰਨਾ ਹੈ ਤੁਸੀਂ ਇਸ ਉਪਾਅ ਨੂੰ ਤੇ ਆਪਣੇ ਸਿਰ ਤੋਂ ਉੱਪਰ ਰੱਖਣਾ, ਆਪਣੇ ਤੋਂ ਉੱਚਾ ਇਸ ਨੂੰ ਪਾ ਕੇ ਰੱਖਣਾ ਹੈ। ਇੱਕੀ ਦਿਨ ਰੱਖਣਾ ਹੈ। ਇੱਕੀ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਰਿਸ਼ਤਾ ਹੋ ਕੇ ਵਿਆਹ ਹੋ ਜਾਵੇਗਾ ਤੇ ਵਿਆਹ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਸਮਾਨ ਨੂੰ ਲੈ ਕੇ ਕਿਸੇ ਮੰਦਰ, ਗੁਰਦੁਆਰਾ ਸਾਹਿਬ ਜਾਂ ਕਿਸੇ ਲੋੜਵੰਦ ਪਰਿਵਾਰ ਨੂੰ ਦੇ ਦੇਣਾ। ਇਸ ਦੇ ਵਿੱਚ ਪੀਲੀਆਂ ਸੱਤ ਚੀਜ਼ਾਂ ਇਹ ਹੋਣਗੀਆਂ ਕਿ ਇੱਕ ਪੀਲਾ ਕੱਪੜਾ ਸਵਾ ਮੀਟਰ, ਇੱਕ ਪਿੱਤਲ ਦੀ ਪਲੇਟ, ਪੰਜ ਪੀਲੇ ਸਿੱਕੇ, ਪੀਲੀ ਦਾਲ, ਪੀਲੇ ਫੁੱਲ ਤੇ ਦੋ ਹੋਰ ਚੀਜ਼ਾਂ ਤੁਸੀਂ ਕੋਈ ਵੀ ਪੀਲੀਆਂ ਲੈ ਸਕਦੇ ਹੋ ਤੇ ਉਸ ਨੂੰ ਤੁਸੀਂ ਰੱਖਣਾ ਹੈ ਗੱਠ ਮਾਰ ਕੇ। ਸੋ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਸ਼ਾਮ ਦੇ ਸਮੇਂ ਕਰਨਾ ਹੈ। ਕੋਸ਼ਿਸ਼ ਕਰਿਓ ਕਿ ਜਦੋਂ ਤੁਸੀਂ ਸ਼ਾਮ ਦੇ ਸਮੇਂ ਇਹ ਉਪਾਅ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰ ਲਓ। ਪਰ ਜੇਕਰ ਤੁਸੀਂ ਨਹੀਂ ਕਰ ਪਾ ਰਹੇ, ਸਵੇਰ ਦਾ ਇਸ਼ਨਾਨ ਕੀਤਾ ਹੋਇਆ ਹੈ ਤੇ ਸ਼ਾਮ ਦੇ ਸਮੇਂ ਨਹੀਂ ਕਰ ਪਾ ਰਹੇ, ਤਾਂ ਤੁਸੀਂ ਇਸੇ ਤਰੀਕੇ ਦੇ ਨਾਲ ਵੀ ਉਪਾਅ ਕਰ ਸਕਦੇ ਹੋ। ਇਹ ਉਪਾਅ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਇੱਕ ਰੁਪਏ ਦਾ ਸਿੱਕਾ। ਜੇਕਰ ਤੁਹਾਡੇ ਕੋਲ ਇੱਕ ਰੁਪਏ ਦਾ ਸਿੱਕਾ ਹੈਗਾ ਤਾਂ ਠੀਕ ਹੈ, ਜੇਕਰ ਤੁਹਾਨੂੰ ਨਹੀਂ ਮਿਲ ਰਿਹਾ, ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਅਜਿਹੀ ਚੀਜ਼ ਹੁੰਦੀ ਹੈ ਜਿਹੜੀ ਸਾਨੂੰ ਅਚਾਨਕ ਨਹੀਂ ਮਿਲਦੀ। ਜੇਕਰ ਇੱਕ ਰੁਪਏ ਦਾ ਸਿੱਕਾ ਨਹੀਂ ਮਿਲਿਆ ਤਾਂ ਤੁਸੀਂ ਦੋ ਰੁਪਏ ਦਾ ਸਿੱਕਾ ਵੀ ਲੈ ਸਕਦੇ ਹੋ। ਤੇ ਜਿਹੜਾ ਤੁਸੀਂ ਸਿੱਕਾ ਲੈਣਾ ਏ ਉਹ ਜ਼ਰੂਰੀ ਨਹੀਂ ਹੈਗਾ ਗਾ ਕਿ ਤੁਸੀਂ ਪਿੱਤਲ ਦਾ ਹੀ ਲੈਣਾ ਗਾ। ਕਹਿਣ ਦਾ ਭਾਵ ਕਿ ਦੋ ਤਰ੍ਹਾਂ ਦਾ ਹੁੰਦਾ, ਕਿਸੇ ਵੀ ਧਾਤੂ ਦੇ ਵਿੱਚ ਵਾਲਾ ਸਿੱਕਾ ਤੁਸੀਂ ਲੈ ਸਕਦੇ ਹੋ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਵੀ ਤੁਹਾਨੂੰ ਇੱਕ ਰੁਪਏ ਜਾਂ ਦੋ ਰੁਪਏ ਦਾ ਸਿੱਕਾ ਮਿਲਿਆ ਉਹ ਤੁਸੀਂ ਲੈ ਕੇ ਜਿਹੜੇ ਵੀ ਤੁਹਾਡੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਵਿੱਚ ਦੇਰੀ ਆ ਰਹੀ ਹੈ, ਉਸ ਸਿੱਕੇ ਨੂੰ ਤੁਸੀਂ ਆਪਣੀ ਮੁੱਠੀ ਦੇ ਵਿੱਚ ਲੈ ਕੇ ਆਪਣੇ ਬੱਚਿਆਂ ਦੇ ਸਿਰ ਤੋਂ ਸਿੱਧਾ ਹੀ ਸੱਤ ਵਾਰ ਤੁਸੀਂ ਘੁਮਾ ਦੇਣਾ। ਕਹਿਣ ਦਾ ਭਾਵ ਕਿ ਸੱਤ ਵਾਰ ਤੁਸੀਂ ਵਾਰ ਦੇਣਾ। ਤੇ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹੈਗੇ ਤਾਂ ਫਿਰ ਤੁਸੀਂ ਉਹਨਾਂ ਦੀ ਫੋਟੋ ਤੋਂ ਵੀ ਸੱਤ ਵਾਰ ਵਾਰ ਸਕਦੇ ਹੋ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਥੋੜਾ ਜਿਹਾ ਦੁੱਧ ਲੈਣਾ ਹੈ ਤੇ ਦੁੱਧ ਜਿਹੜਾ ਤੁਹਾਡੇ ਘਰ ਦੇ ਵਿੱਚ ਪਿਆ ਹੋਵੇਗਾ ਉਹੀ ਤੁਸੀਂ ਲੈ ਸਕਦੇ ਹੋ। ਤੁਸੀਂ ਸਿਰਫ ਤਾਂ ਸਿਰਫ ਅੱਧੀ ਕਟੋਰੀ ਹੀ ਦੁੱਧ ਦੀ ਲੈਣੀ ਹੈ। ਦੁੱਧ ਦੀ ਅੱਧੀ ਕਟੋਰੀ ਲੈਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਇੱਕ ਰੁਪਏ ਜਾਂ ਦੋ ਰੁਪਏ ਦਾ ਸਿੱਕਾ ਆਪਣੇ ਬੱਚੇ ਦੇ ਸਿਰ ਤੋਂ ਘੁਮਾਇਆ ਹੋਵੇਗਾ ਸੱਤ ਵਾਰ, ਉਸ ਸਿੱਕੇ ਨੂੰ ਇਸ ਦੁੱਧ ਦੇ ਵਿੱਚ ਹੀ ਤੁਸੀਂ ਪਾ ਦੇਣਾ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਕਟੋਰੀ ਹੁਣ ਜਿਸ ਦੇ ਵਿੱਚ ਤੁਸੀਂ ਸਿੱਕਾ ਪਾ ਦਿੱਤਾ ਦੁੱਧ ਵਾਲੀ ਕਟੋਰੀ ਦੇ ਵਿੱਚ, ਇਸ ਨੂੰ ਰੱਖਣਾ ਕਿੱਥੇ ਹੈ? ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਸੂਰਜ ਛਿਪਣ ਦੇ ਸਮੇਂ ਰੋਸ਼ਨੀ ਪੈਂਦੀ ਹੈ ਉਸ ਸਾਈਡ ਜੇਕਰ ਤੁਸੀਂ ਆਪਣਾ ਫੇਸ ਕਰਦੇ ਹੋ ਉਹ ਪੂਰਬ ਦਿਸ਼ਾ ਹੈ ਤੇ ਤੁਹਾਡੀ ਪਿੱਠ ਪਿੱਛੇ ਵਾਲੀ ਜਿਹੜੀ ਹੋਵੇਗੀ ਉਹ ਪੱਛਮ ਦਿਸ਼ਾ।
ਖੱਬੇ ਹੱਥ ਦੀ ਸਾਈਡ ਦੀ ਹੋਵੇਗੀ ਉੱਤਰ ਦਿਸ਼ਾ, ਦੂਸਰੇ ਹੱਥ ਵਾਲੀ ਸਾਈਡ ਵਾਲੀ ਹੋਵੇਗੀ ਦੱਖਣ ਦਿਸ਼ਾ। ਇਹ ਸਾਰੀਆਂ ਦਿਸ਼ਾ ਹੋ ਜਾਣਗੀਆਂ ਅਗਰ ਤੁਸੀਂ ਸੂਰਜ ਦੀ ਤਰਫ ਆਪਣਾ ਫੇਸ ਕਰਕੇ ਖੜੇ ਹੁੰਦੇ ਹੋ ਤਾਂ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਸੂਰਜ ਵੱਲ ਆਪਣਾ ਫੇਸ ਕਰਕੇ ਖੜੋਗੇ ਤਾਂ ਉਹ ਦਿਸ਼ਾ ਤੋਂ ਜਿਹੜੀ ਬੈਕ ਸਾਈਡ ਵਾਲੀ ਦਿਸ਼ਾ ਉਹ ਪੱਛਮ ਦਿਸ਼ਾ ਹੋਵੇਗੀ ਤੇ ਉਸ ਦੇ ਨਾਲ ਵਾਲੀ ਇੱਕ ਕੋਨੇ ਦੇ ਵਿੱਚ ਦੱਖਣ ਦਿਸ਼ਾ ਤੇ ਇੱਕ ਕੋਨੇ ਦੇ ਵਿੱਚ ਉੱਤਰ ਦਿਸ਼ਾ ਲੱਗਦੀ ਹੋਵੇਗੀ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਇਸ ਜਗ੍ਹਾ ਤੇ ਕੋਈ ਕਮਰਾ ਬਣਿਆ ਹੋਇਆ ਹੈ ਜਾਂ ਫਿਰ ਕੋਈ ਹਾਲ ਬਰਾਂਡਾ ਬਣਿਆ ਹੋਇਆ ਹੈ ਤਾਂ ਉਸ ਕੋਨੇ ਦੇ ਵਿੱਚ ਇਹ ਕਟੋਰੀ ਦੁੱਧ ਵਾਲੀ ਤੁਸੀਂ ਟੰਗ ਕੇ ਰੱਖ ਦੇਣੀ ਹੈ। ਸੋ ਇਸ ਤਰੀਕੇ ਦੇ ਨਾਲ ਇਸ ਕਟੋਰੀ ਨੂੰ ਤੁਸੀਂ ਸਿੱਧਾ ਨੀਚੇ ਨਹੀਂ ਰੱਖਣਾ ਤਾਂ ਜੋ ਕਿ ਕੋਈ ਜਾਨਵਰ ਵੀ ਉਸ ਦੇ ਵਿੱਚ ਨਾ ਆਵੇ ਤੇ ਨਾ ਉਸ ਨੂੰ ਜੂਠਾ ਕਰੇ। ਤੇ ਰਾਤ ਦੇ ਸਮੇਂ ਤੁਸੀਂ ਇਹ ਉਪਾਅ ਕਰਦੇ ਸਮੇਂ ਜੇਕਰ ਮਾਤਾ ਪਿਤਾ ਕਰ ਰਹੇ ਆ ਤੇ ਆਪਣੇ ਬੱਚਿਆਂ ਦਾ ਨਾਮ ਲੈ ਕੇ ਆਪਣੇ ਬੱਚਿਆਂ ਦੀ ਵਿਆਹ ਦੀ ਕਾਮਨਾ ਕਰਕੇ ਇਹ ਉਪਾਅ ਕਰਨ, ਤੇ ਜੇਕਰ ਬੱਚੇ ਉਪਾਅ ਕਰ ਰਹੇ ਨੇ ਤਾਂ ਉਹ ਆਪਣੇ ਮਨਪਸੰਦ ਦੇ ਰਿਸ਼ਤੇ ਨੂੰ ਆਪਣੇ ਮਨ ਦੇ ਵਿੱਚ ਲੈ ਕੇ ਇਸ ਆਪਣੇ ਵਿਆਹ ਦੇ ਯੋਗ ਲਈ ਉਪਾਅ ਨੂੰ ਕਰਦੇ ਹੋਏ ਆਪਣੀ ਕਾਮਨਾ ਬੋਲ ਸਕਦੇ ਨੇ। ਅਗਰ ਤੁਹਾਡੇ ਘਰ ਦੇ ਵਿੱਚ ਕੋਈ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਉਹ ਰਿਸ਼ਤਾ ਤੁਹਾਨੂੰ ਪਸੰਦ ਹੈ ਤਾਂ ਉਸ ਰਿਸ਼ਤੇ ਨੂੰ ਸੋਚਦੇ ਹੋਏ ਉਹ ਰਿਸ਼ਤਾ ਸਿਰੇ ਚੜ੍ਹ ਜਾਵੇ, ਇਸ ਤਰ੍ਹਾਂ ਦੀ ਕਾਮਨਾ ਕਰਦੇ ਹੋਏ ਤੁਸੀਂ ਇਹ ਉਪਾਅ ਕਰਦੇ ਸਮੇਂ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਬੇਨਤੀ ਕਰਨੀ ਹੈ। ਇਹ ਕਾਮਨਾ ਕਰਦੇ ਹੋਏ ਇਸ ਕਟੋਰੀ ਨੂੰ ਪੱਛਮ ਤੇ ਉੱਤਰ ਦੇ ਕੋਰਨਰ ਦੇ ਵਿੱਚ ਤੁਸੀਂ ਰੱਖ ਦੇਣਾ ਹੈ, ਇਸ ਦਿਸ਼ਾ ਦੇ ਕੋਰਨਰ 'ਚ ਰੱਖਣਾ ਹੈ। ਇਸੇ ਤਰੀਕੇ ਦੇ ਨਾਲ ਰਾਤ ਨੂੰ ਰੱਖ ਕੇ ਤੁਸੀਂ ਸੌਂ ਜਾਣਾ ਹੈ ਆਪਣੀ ਕਾਮਨਾ ਕਰਕੇ, ਤੇ ਸਵੇਰੇ ਉੱਠ ਕੇ ਤੁਸੀਂ ਇਸ ਦੁੱਧ ਵਾਲੀ ਕਟੋਰੀ ਨੂੰ ਇਸ਼ਨਾਨ ਕਰਕੇ ਤੇ ਇਸ ਕਟੋਰੀ ਨੂੰ ਦੁੱਧ ਵਾਲੀ ਨੂੰ ਤੇ ਸਿੱਕੇ ਨੂੰ ਲੈ ਕੇ ਜਾਣਾ ਹੈ। ਬਰਕਤ ਕੇ ਪੇੜ ਦੇ ਨੀਚੇ ਤੁਸੀਂ ਲੈ ਕੇ ਜਾਣਾ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਇਹੀ ਪੇੜ ਦਰਖਤ ਹੈਗਾ ਏ ਤਾਂ ਬਿਲਕੁਲ ਤੁਸੀਂ ਸਭ ਤੋਂ ਪਹਿਲਾਂ ਪ੍ਰਾਰਥਨਾ ਕਰਨੀ ਹੈ ਕਿ ਬਰਕਤ ਦਾ ਦਰਖਤ ਹੀ ਹੋਵੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਰਕਤ ਦੇ ਪੇੜ ਦੇ ਨੀਚੇ ਭਗਵਾਨ ਭੋਲੇਨਾਥ ਤੇ ਮਾਂ ਪਾਰਵਤੀ ਦਾ ਵਾਸ ਹੁੰਦਾ ਹੈ। ਅਗਰ ਇਹ ਦਰਖਤ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਨਹੀਂ ਹੈਗਾ ਤਾਂ ਪਿੱਪਲ ਦਾ ਦਰਖਤ ਤਾਂ ਤੁਹਾਨੂੰ ਕਿਤੇ ਵੀ ਆਸਾਨੀ ਦੇ ਨਾਲ ਮਿਲ ਸਕਦਾ, ਤੁਸੀਂ ਉੱਥੇ ਚਲੇ ਜਾਣਾ। ਉੱਥੇ ਜਾ ਕੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਜਦੋਂ ਤੁਸੀਂ ਆਪਣੇ ਘਰ ਤੋਂ ਚੱਲਣਾ ਹੈ ਤਾਂ ਇੱਕ ਦੀਵਾ ਤਿਆਰ ਕਰਕੇ ਲੈ ਕੇ ਜਾਣਾ ਹੈ ਤੇ ਉੱਥੇ ਉਸ ਦੀਵੇ ਨੂੰ ਪਰਿਸ਼ਲਤ ਕਰਨਾ ਹੈ। ਕਿਉਂਕਿ ਜੇਕਰ ਤੁਸੀਂ ਸੋਮਵਾਰ ਦੇ ਦਿਨ ਇਹ ਉਪਾਅ ਕਰਦੇ ਹੋ ਤਾਂ ਅਗਲਾ ਦਿਨ ਜਿਹੜਾ ਹੋਵੇਗਾ ਅਗਲੀ ਸਵੇਰ ਨੂੰ ਉਹ ਮੰਗਲਵਾਰ ਦਾ ਦਿਨ ਹੋਵੇਗਾ। ਤੇ ਜਿਹੜੀ ਇਹ ਦੁੱਧ ਵਾਲੀ ਕਟੋਰੀ ਤੁਸੀਂ ਲੈ ਕੇ ਆਏ ਹੋ, ਇਸ ਦੁੱਧ ਨੂੰ ਤੁਸੀਂ ਪਿੱਪਲ ਦੇ ਦਰਖਤ ਦੀ ਜੜ ਦੇ ਵਿੱਚ ਤੁਸੀਂ ਪਾ ਦੇਣਾ ਹੈ। ਜੋ ਸਿੱਕਾ ਰਹਿ ਜਾਵੇਗਾ ਤੁਸੀਂ ਜੜ ਦੇ ਕੋਲ ਦੀ ਥੋੜੀ ਜਿਹੀ ਮਿੱਟੀ ਨੂੰ ਹਟਾ ਲੈਣਾ ਹੈ ਤੇ ਉਸ ਦੇ ਅੰਦਰ ਇਸ ਨੂੰ ਤੁਸੀਂ ਦਬਾ ਦੇਣਾ ਹੈ।
ਇਹ ਉਪਾਅ ਤੁਸੀਂ ਕਿਸੇ ਵੀ ਸੋਮਵਾਰ ਦੀ ਰਾਤ ਨੂੰ ਕਰਦੇ ਹੋਏ ਤੇ ਮੰਗਲਵਾਰ ਵਾਲੇ ਦਿਨ ਇਸ ਉਪਾਅ ਨੂੰ ਤੁਸੀਂ ਸੰਪੂਰਨ ਕੰਪਲੀਟ ਕਰਨਾ ਹੈ। ਤੁਸੀਂ ਜਦੋਂ ਇਹ ਉਪਾਅ ਕਰ ਲਓਗੇ, ਤੁਸੀਂ ਦੇਖੋਗੇ ਕਿ ਇੱਕ ਸੋਮਵਾਰ ਕਰਨ ਤੋਂ ਬਾਅਦ ਵਿੱਚ ਜਿਹੜਾ ਅਗਲਾ ਸੋਮਵਾਰ ਆਉਣਾ, ਅਗਲਾ ਸੋਮਵਾਰ ਆਉਣ ਤੋਂ ਪਹਿਲਾਂ ਪਹਿਲਾਂ ਜੋ ਰਿਸ਼ਤੇ ਦੀ ਗੱਲ ਚੱਲ ਰਹੀ ਸੀ, ਉੱਥੇ ਹੀ ਤੁਹਾਡਾ ਰਿਸ਼ਤਾ ਪੱਕਾ ਹੋ ਜਾਵੇਗਾ। ਇਸ ਉਪਾਅ ਨੂੰ ਕਰਦੇ ਸਮੇਂ ਜਿਸ ਰਿਸ਼ਤੇ ਨੂੰ ਲੈ ਕੇ ਤੁਸੀਂ ਆਪਣੀ ਕਾਮਨਾ ਕਰ ਰਹੇ ਹੋ ਕਿ ਇਹ ਰਿਸ਼ਤਾ ਪੱਕਾ ਹੋ ਜਾਵੇ, ਉਹ ਰਿਸ਼ਤਾ ਇਸ ਉਪਾਅ ਨੂੰ ਕਰਨ ਉਪਰੰਤ ਪੱਕਾ ਹੋ ਜਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਤੇ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲਣਗੇ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਲੱਗੇਗਾ ਕਿ ਤੁਹਾਨੂੰ ਕੋਈ ਸ਼ੁਭ ਸੰਕੇਤ ਮਿਲ ਰਹੇ ਨੇ ਤਾਂ ਤੁਸੀਂ ਇਸ ਉਪਾਅ ਨੂੰ ਪੰਜ ਸੋਮਵਾਰ ਲਗਾਤਾਰ ਕਰਨਾ ਹੋਵੇਗਾ। ਉੱਥੇ ਜਿੱਥੇ ਜਿੱਥੇ ਵਿਆਹ ਦੀ ਤੁਸੀਂ ਕਾਮਨਾ ਕਰ ਰਹੇ ਹੋ ਜਿਸ ਰਿਸ਼ਤੇ ਨੂੰ ਲੈ ਕੇ, ਉੱਥੇ ਤੁਹਾਡਾ ਰਿਸ਼ਤਾ ਤਾਂ ਪੱਕਾ ਹੋਵੇਗਾ ਹੀ ਹੋਵੇਗਾ ਤੇ ਵਿਆਹ ਵੀ ਹੋਵੇਗਾ। ਇਹ ਉਪਾਅ ਕਰਨ ਦੇ ਸਮੇਂ ਨਾ ਤਾਂ ਤੁਹਾਡਾ ਕੋਈ ਬਹੁਤਾ ਸਮਾਂ ਖਰਚ ਹੋਣਾ, ਨਾ ਤੁਹਾਨੂੰ ਕੋਈ ਪਾਠ ਪੂਜਾ ਕਰਨਾ ਪੈਣਾ। ਬਹੁਤ ਹੀ ਸਧਾਰਨ ਜਿਹਾ, ਸਿੰਪਲ ਜਿਹਾ ਉਪਾਅ ਜਿਹੜਾ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਏ। ਇਸ ਉਪਾਅ ਨੂੰ ਬੱਚੇ ਵੀ ਆਸਾਨੀ ਦੇ ਨਾਲ, ਆਰਾਮ ਦੇ ਨਾਲ ਕਰ ਸਕਦੇ ਆ ਤੇ ਮਾਤਾ-ਪਿਤਾ ਵੀ ਕਰ ਸਕਦੇ ਨੇ। ਇਸ ਤੋਂ ਇਲਾਵਾ ਅਗਰ ਕੋਈ ਰਿਸ਼ਤੇਦਾਰ ਵੀ ਕਰਨਾ ਚਾਹੁੰਦਾ ਇਹ ਉਪਾਅ ਤਾਂ ਬਿਲਕੁਲ ਆਸਾਨੀ ਦੇ ਨਾਲ ਬਿਨਾਂ ਕਿਸੇ ਪ੍ਰੋਬਲਮ ਦੇ ਇਹ ਉਪਾਅ ਕਰ ਸਕਦਾ ਹੈ।